ਜਿ ਕੋ ਗਾਲਿਆ ਕਿ ਬਹੁਤ ਮਾੜੀ ਗੱਲ ਆ ਕਿ ਇੱਕ ਪਾਸੇ ਸਰਕਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਕਿ ਜ਼ਮੀਨਾਂ ਤੋਂ ਮੈਂ ਨਜ਼ਾਇਜ਼ ਕਬਜ਼ੇ ਛਡਵਾਣੇ ਆ ਤੇ ਦੂਜੇ ਬੰਨੇ ਇਹ ਪਰਜੋਰ ਤਰੀਕੇ ਦੇ ਨਾਲ ਬੜੀ ਦਲੇਰੀ ਨਾਲ ਲੋਕ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ ਇੱਕ ਪੰਜਾਬੀ ਫਿਲਮ ਦਾ ਡਾਇਲੋਗ ਹੈਗਾ ਇਸ ਤੇ ਸ਼ੇਰ ਤਾਂ ਸ਼ੇਰ ਗਿੱਦੜ ਨਹੀਂ ਨਮਾਨ ਮੇਰਾ ਕਹਿੰਦਾ ਭਾਵੇਂ ਆ ਕਿ ਜਿਹੜੇ ਆਪਣੇ ਆਪ ਨੂੰ ਭੂਮਾਫੀਆ ਸਮਝਦੇ ਆ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਆ ਉਹ ਬੰਦੇ ਦਾ ਕਬਜ਼ਾ ਕਰ ਹੀ ਰਹੇ ਆ ਮਗਰ ਉਹਦੇ ਨਾਲ ਸਰਕਾਰੀ ਅਧਾਇਰਿਆਂ ਦੇ ਵਿੱਚ ਕੰਮ ਕਰਨ ਵਾਲੇ ਸਰਕਾਰੀ ਮੁਲਾਜ਼ਮਾਂ ਨੇ ਸਰਕਾਰੀ ਜ਼ਮੀਨਾਂ ਸੰਭੀਆਂ ਹੋਈਆਂ ਦੇਖੋ ਕਿੱਡੀ ਵੱਡੀ ਤਰਾਸਦੀ ਆ ਕਿ ਗਵਰਨਮੈਂਟ ਦੇ EMPLOYEE ਹੋਣ ਔਰ EMPLOYEES ਹੋਣ ਦੇ ਬਾਵਜੂਦ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਆਪਣੀਆਂ ਰਹਿਸ਼ਾਂ ਆਪਣੇ ਦਫ਼ਤਰ ਬਣਾਏ ਜਾਣ ਕਿੱਡੀ ਮਾੜੀ ਗੱਲ ਆ ਮੈਂ ਇਸ ਮੁਤਲਕ ਬਹੁਤ ਹੀ ਜਲਦ ਡੀਸੀ ਸਾਹਿਬ ਨੂੰ ਮਿਲਣਾ ਔਰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਡੀਸੀ ਸਾਹਿਬ ਕੋ ਮੰਗ ਕਰਦਾ ਕਿ ਜਿੱਥੇ-ਜਿੱਥੇ ਸਰਕਾਰੀ ਜਗਾ ਤੇ ਸਰਕਾਰੀ ਮੁਲਾਇਮਾਂ ਵੱਲੋਂ ਕਬਜ਼ੇ ਕੀਤੇ ਗਏ ਹੁਣ ਭਾਵੇਂ ਕਿੰਨੇ ਸਾਲ ਹੋ ਗਏ ਹੁਣ ਉਹਦੀ ਕੋਖ ਹੋਣੀ ਚਾਹੀਦੀ ਆ ਉਹਦੀ ਜਾਂਚ ਹੋਣੀ ਚਾਹੀਦੀ ਆ ਬਲਕਿ ਉਸੇ ਵੇਲੇ ਸਜ਼ਾ ਹੋਣੀ ਚਾਹੀਦੀ ਆ ਕਿਉਂਕਿ ਇਹ ਨਹੀਂ ਕਿ ਇਹਨੂੰ ਇੱਕ ਲੰਬਾ ਪੀਰੀਅਡ ਪਾ ਕੇ ਕਈ ਜੋਜੀ ਕਹਿੰਦੀ ਇਨਕੁਆਇਰੀ ਕਰ ਰਹੇ ਆ ਜੀ ਐਦਾਂ ਦੀ ਗੱਲ ਨਹੀਂ ਜੇ ਮਾਨ ਸਾਹਿਬ ਦੇ ਵਾਕਿਆ ਹੀ ਮਨ 'ਚ ਹੈਗਾ ਨਾ ਤੇ ਕਮ ਸੇ ਕਮ ਸਰਕਾਰੀ ਜਗ੍ਹਾ ਤਾਂ ਛਡਾ ਲਓ ਉਹ ਜੇ ਸਰਕਾਰੀ ਜਗ੍ਹਾ ਜਿਹੜੀਆਂ ਵਾਂ ਤੁਸੀਂ ਭੂ ਮਾਫੀਆ ਕੋਲੋਂ ਨਹੀਂ ਛਡਾ ਸਕਦੇ ਉਹ ਸਰਕਾਰੀ ਮੁਲਾਜ਼ਮਾਂ ਕੋਲੋਂ ਹੀ ਛਡਾ ਲਓ ਕਮ ਸੇ ਕਮ ਕੋਈ ਤਾਂ ਦਿਖਾਓ ਆ ਦੇਖੋ ਮੇਰੇ ਕੋਲ ਫਰਦਾਂ ਪਈਆਂ ਨੇ ਸ਼ਹਿਰ ਦੇ ਵਿੱਚ ਹੀ ਕਾਫੀ ਅਸੀਆਂ ਜ਼ਮੀਨਾਂ ਵਾਂ ਜਿਨ੍ਹਾਂ ਤੇ ਪੰਜਾਬ ਸਰਕਾਰ ਮਾਲਕਨ ਪੰਜਾਬ ਸਰਕਾਰ ਬੋਲਦੀ ਆ ਪੰਜਾਬ ਸਰਕਾਰ ਦੀ ਮਾਲਕੀ ਹੋਵੇ ਔਰ ਉੱਥੇ ਕਬਜ਼ਾ ਕਰਕੇ ਬੈਠੇ ਹੋਣ ਸਰਕਾਰੀ ਅਮਪਲਾਈ ਕਿੱਡੀ ਸ਼ਰਮ ਵਾਲੀ ਗੱਲ ਆ ਮੈਂ ਡੀਸੀ ਸਾਹਿਬ ਨੂੰ ਮਿਲਣਾ ਔਰ ਮੈਂ ਭਗਵੰਤ ਮਾਨ ਸਾਹਿਬ ਦੇ ਪੋਰਟਲ ਤੇ ਵੀ ਪਾਣਾ ਔਰ ਮੈਂ ਇਸ ਮੁਤਲਕ ਹੋਰ ਵੀ ਡਾਕੂਮੈਂਟਸ ਇਕੱਠੇ ਕਰਕੇ ਚੰਨੀਗੜ੍ਹ ਮੈਂ ਜਾ ਕੇ ਚੀਫ ਸੈਕਟਰੀ ਕੋਲੋਂ ਵੀ ਮਿਲ ਕੇ ਆਣਾ ਮੈਂ ਇਸ ਗੱਲ ਦੀ ਪੂਰੀ ਕੋਖੜਨੀ ਆ ਕਿ ਐਡਾ ਵੱਡਾ ਧੱਕਾ ਕੀਤਾ ਜਾ ਰਿਹਾ ਬਹੁਤ ਵੱਡੀ ਤਰਾਸਦੀ ਆ ਦੇਖੋ ਗੱਲ ਇਹ ਆ ਕਿ ਬਿਲਕੁਲ ਜੇ ਪੰਜਾਬ ਸਰਕਾਰ ਨਹੀਂ ਚੇਤੀ ਸਾਡਾ ਪ੍ਰਸ਼ਾਸਨ ਨਹੀਂ ਚੇਤਿਆ ਇਹਨਾਂ ਗੱਲਾਂ ਤੋਂ ਲੋਕਲ ਤੇ ਸਾਡੇ ਡੀਸੀ ਸਾਹਿਬ ਨੇ ਇਹਨਾਂ ਗੱਲਾਂ ਵੱਲ ਨਹੀਂ ਧਿਆਨ ਦਿੱਤਾ ਤੇ ਨੈਚੁਰਲੀ ਗੱਲ ਆ ਪਹਿਲਾਂ ਤਾਂ ਡੀਸੀ ਸਾਹਿਬ ਦਾ ਘਰਾ ਕਰਾਂਗੇ ਅੱਬਲ ਤੇ ਮੈਨੂੰ ਉਮੀਦ ਆ ਡੀਸੀ ਸਾਹਿਬ ਕੋ ਕਿਉਂਕਿ ਉਹ ਵਧੀਆ ਅਫਸਰ ਨੇ ਬਹੁਤ ਵਧੀਆ ਅਫਸਰ ਨੇ ਉਹਨਾਂ ਦੀ ਛਵੀ ਬਹੁਤ ਵਧੀਆ ਵਾ ਮੈਨੂੰ ਉਮੀਦ ਆ ਕਿ ਉਹ ਇਨਸਾਫ ਮਿਲੂਗਾ ਔਰ ਬਹੁਤ ਜਲਦੀ ਤੇ ਕਾਰਵਾਈ ਹੋਊਗੀ ਮਗਰ ਜੇ ਨਾ ਮਿਲਿਆ ਤੇ ਚਲੋ ਦੇਖੀ ਜਾਊਗੀ ਕੀ ਕਰਨਾ ਉਹਦੇ ਬਾਅਦ ਮੌਕੇ ਅੱਜ ਦੱਸਾਂਗੇ ਤੁਹਾਨੂੰ ਕੀ ਕਰਾਂਗੇ ਇਸ ਵਾਰ ਪਿਛਲੇ ਦਿਨੀ ਟੀਵੀ ਦੇ ਉੱਤੇ ਬਹੁਤ ਰੌਲਾ ਰੱਪਾ ਸੀਗਾ ਕਿ ਪੰਜਾਬ ਸਰਕਾਰ ਨੇ ਇੱਕ ਅਨਾਉਂਸਮੈਂਟ ਕੀਤੀ ਹੈਗੀ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੇ ਲੋਕਾਂ ਦੇ ਕਬਜ਼ਿਆਂ ਥੱਲੇ ਹੈਗੀਆਂ ਉਹ ਛਡਾਉਣੀਆਂ ਪਰ ਉਸ ਤੋਂ ਬਾਅਦ ਕੋਈ ਐਡਾ ਵੱਡੀਆਂ ਕਾਰਵਾਈਆਂ ਨਹੀਂ ਹੋਈਆਂ ਜਿਹੜੇ ਲੋਕਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਆ ਚਾਹੇ ਉਹ ਮੁਲਾਜ਼ਮ ਐ ਚਾਹੇ ਕੋਈ ਪੋਲਿਟਿਕਲ ਬੰਦਾ ਆ ਚਾਹੇ ਕੋਈ ਆਮ ਬੰਦਾ ਆ ਜੇ ਉਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਆ ਤੇ ਉਹ ਸਰਕਾਰ ਨੂੰ ਤੁਰੰਤ ਛਡਾਉਣਾ ਚਾਹੀਦਾ ਮੈਂ ਤਾਂ ਡੀਸੀ ਸਾਹਿਬ ਨੂੰ ਬੇਨਤੀ ਕਰ ਚੁੱਕਾ ਕਈ ਵਾਰੀ ਔਰ ਮੈਂ ਪ੍ਰਸ਼ਾਸਨ ਵੱਲ ਫਿਰ ਦੁਬਾਰਾ ਕਹੂੰਗਾ ਕਿ ਜਿਹੜੀ ਇਹ ਲੋਕਾਂ ਨੇ ਸਰਕਾਰੀ ਜ਼ਮੀਨਾਂ ਦੇ ਤੇ ਕਬਜ਼ੇ ਕੀਤੇ ਆ ਉਹ ਜਲਦ ਤੋਂ ਜਲਦ ਖਾਲੀ ਕਰਦਣ ਕਿਉਂਕਿ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਤੇ ਸਰਕਾਰ ਦੀ ਹੋਈ ਹੈ ਇਸ ਕਰਕੇ ਉਹਨਾਂ ਨੂੰ ਤੁਰੰਤ ਖਾਲੀ ਕਰਾਉਣਾ ਚਾਹੀਦਾ ਸਰਕਾਰ ਖੁਦ ਕਮਾਵੇ ਪ੍ਰਸ਼ਾਸਨ ਖੁਦ ਕਰਵਾਵੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਬੰਦਿਆਂ ਨੇ ਕਬਜ਼ਾ ਕੀਤਾ ਹੈ ਦੇਖੋ ਕਿਸੇ ਨੂੰ ਕਹਿੰਦੇ ਨਿੰਦਣਾ ਬਹੁਤ ਛਿੱਤੀ ਨਿੰਦ ਸਕਦੇ ਜਿਹੜੀ ਚੀਜ਼ੇ ਕਿਸੇ ਵੱਲ ਉਂਗਲ ਕਰੀਏ ਤੇ ਚਾਰ ਨੰਗੂੜਾ ਆਪਣੇ ਵੱਲ ਵੀ ਆਉਂਦੀ ਹੈ ਪਰ ਜਿਹੜਾ ਉਹਨਾਂ ਨੇ ਇਹ ਗੱਲ ਕਹਿ ਕਹਿ ਕੇ ਕਿ ਲੋਕਾਂ ਨੇ ਕਿ ਪੁਰਾਣੀ ਸਰਕਾਰਾਂ ਨੇ ਆ ਕਿਤਾ ਪੁਰਾਣੀ ਸਰਕਾਰਾਂ ਉਹ ਪੁਰਾਣੀ ਸਰਕਾਰਾਂ ਨੇ ਬਹੁਤ ਕੁਝ ਕੀਤਾ ਜਿਹੜੇ ਤੁਸੀਂ ਵਾਅਦੇ ਕੀਤੇ ਲੋਕਾਂ ਨਾਲ ਐ ਤੁਸੀਂ ਬਹੁਤ ਤੀਵੀ ਦੇ ਉੱਤੇ ਰੌਲਾ ਪਾਇਆ ਕਿ ਅਸੀਂ ਆ ਕਰਾਂਗੇ ਆ ਕਰਾਂਗੇ ਅੱਜ ਤੱਕ ਤੇ ਹਲੇ ਤੇ ਇੱਕ ਵੀ ਕੰਮ ਨਹੀਂ ਸ਼ੁਰੂ ਹੋਇਆ ਕੋਈ ਪ੍ਰੋਜੈਕਟਿੰਗ ਸ਼ੁਰੂ ਹੋਇਆ ਕੋਈ ਪੁਲ ਨਹੀਂ ਸ਼ੁਰੂ ਹੋਇਆ ਕੋਈ ਸੜਕਾਂ ਨਹੀਂ ਸ਼ੁਰੂ ਹੋਈਆਂ ਪਿੰਡਾਂ ਦੇ ਹਾਲਾਤ ਦੇਖੋ ਜਾ ਕੇ ਤੁਸੀਂ ਅੱਜ ਦੇ ਤਰੀਕੇ ਦੇ ਵਿੱਚ ਅਗਾ ਲਖਣਾ ਆ ਜਾਣੀਆਂ ਪਿੰਡਾਂ ਵਿੱਚ ਜਾਣ ਕੇ ਪਤਾ ਲੱਗ ਜੂ ਇਹਨਾਂ ਨੂੰ ਅੱਜ ਤੱਕ ਮੈਂ ਕਹਿੰਦਾ ਵੀ ਕੋਈ ਜਿੰਨੀਆਂ ਸਰਕਾਰਾਂ ਪਿੱਛੜੀਆਂ ਉਹ ਬਹੁਤ ਕੰਮ ਕਰ ਗਈਆਂ ਪਰ ਜਿਹੜੀ ਇਹ ਸਰਕਾਰ ਬਣੀ ਉਹਨਾਂ ਨੇ ਹਾਲ ਤੱਕ ਤਾਂ ਕੁਝ ਵੀ ਕੀਤਾ ਨਹੀਂ ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਵਿਕਾਸ ਇੱਕ ਬਹੁਤ ਜ਼ਰੂਰੀ ਹੈ ਜਿਹੜੇ ਲੋਕ ਨੇ ਜਿਨ੍ਹਾਂ ਲੋਕਾਂ ਨੇ ਛੜਕਾਂ ਤੋਂ ਲੰਘਣਾ ਪਿੰਡਾਂ ਦੀ ਛੜਕਾਂ ਦੇ ਹਾਲਾਤ ਦੇਖ ਲਓ ਕੀ ਹੈ ਬਹੁਤ ਬੁਰੀ ਹਾਲਤ ਹੋਈ ਹੈ ਅਸੀਂ ਇਸ ਨੂੰ ਮਹਿਸੂਸ ਕਰ ਰਹੇ ਆ ਕਿ ਹਜੇ ਬਹੁਤ ਸਾਰੀ ਦੇਖੋ ਸਰਕਾਰੀ ਜ਼ਮੀਨ ਹੈ ਉਹਦੇ ਬਹੁਤ ਵਧੀਆ ਤਰੀਕੇ ਨਾਲ ਅਲੱਗ-ਅਲੱਗ ਤਰ੍ਹਾਂ ਨਾਲ ਵਰਤੋਂ ਹੋ ਸਕਦੀ ਆ ਲੋਕ ਪੱਖੀ ਤਰੀਕਿਆਂ ਦੇ ਨਾਲ ਅਸੀਂ ਉਹਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਲੱਭ ਕੇ ਅਸੀਂ ਇਸ ਗੱਲ ਦਾ ਧਿਆਨ ਰੱਖਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇੱਧਰ ਵੀ ਹੁਣ ਧਿਆਨ ਦਿੱਤਾ ਜਾਏ ਔਰ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਵੀ ਇਹੋ ਜਿਹੀ ਜ਼ਮੀਨ ਹੈ ਜਿਹੜੀ ਸਾਡੀ ਨੌਲੇਜ ਆਂਦੀ ਅਸੀਂ ਲੋਕਾਂ ਨੂੰ ਵੀ ਕਹਾਂਗੇ ਕਿ ਲੋਕ ਜਿਹੜੀ ਆਪਣੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹ ਆਪਣੇ ਆਪ ਵੀ ਅਸੀਂ ਮਤਲਬ ਉਹ ਨੌਬਤ ਹੀ ਨਾ ਹੈ ਕਿ ਸਾਨੂੰ ਜ਼ਬਰਦਸਤੀ ਸਰਕਾਰੀ ਤੌਰ ਤੇ ਕਰਨੀ ਪਵੇ ਅਸੀਂ ਉਹ ਜਿਹੜੀ ਜ਼ਮੀਨ ਹੈ ਉਹਦੀ ਜਿਹੜੀ ਵਰਤੋਂ ਆ ਉਹ ਸਮਾਜ ਦੇ ਬਿਹਤਰੀ ਦੇ ਲਈ ਅਸੀਂ ਉਹਦੀ ਕਰਾਂਗੇ ਔਰ ਇਹਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵੀ ਇਹੋ ਜਿਹੀਆਂ ਕਬਜ਼ੇ ਵਾਲੀਆਂ ਜ਼ਮੀਨਾਂ ਹੈ ਉਹ ਕਬਜ਼ਾ ਜਲਦੀ ਹੀ ਛੁਡਾਣ ਦੀ ਪੂਰੀ ਮਤਲਬ ਮਹਿੰਮ ਚਲਾਈ ਜਾਏ ਅਸੀਂ ਆਪਣੇ ਤੌਰ ਤੇ ਵੀ ਔਰ ਹਰ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਔਰ ਸਰਕਾਰੀ ਜਿਹੜੇ ਸਾਡੇ ਮੁਲਾਜ਼ਮ ਸਾਡੇ ਵਰਤ ਹੈਗੇ ਨੇ ਆਫੀਸਰਸ ਉਹਨਾਂ ਨਾਲ ਵੀ ਜਲਦੀ ਇਹਦੇ ਤੇ ਆਪਾਂ ਇੱਕ ਮੀਟਿੰਗ ਕਰਕੇ ਉਹ ਸਾਰਾ ਅਸੀਂ ਡਾਟਾ ਇਕੱਠਾ ਕਰਕੇ ਉਹਦੇ ਲਈ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਵੀ ਕਰਨਾ ਹੋਏਗਾ ਅਸੀਂ ਉਧਰ ਜ਼ਰੂਰ ਉਪਰਾਲਾ ਕਰਾਂਗੇ ਦੀਵਨ ਤੁਹਾਨੂੰ ਬਤਾਈਏਗਾ ਕਿ तकरीबन ਹਫਤਾ 10 ਦਿਨ ਪਹਿਲਾਂ ਇੱਥੇ ਬੱਸ ਸਟੈਂਡ ਦੇ ਕੋਲ ਹੈਗੀ ਆ ਉੱਥੇ ਵੀ ਕਾਰਵਾਈ ਕਰਕੇ ਜਿਹੜੀ ਹੈਗੀ ਹੈ ਕਬਜ਼ਾ ਛੁਡਾਇਆ ਗਿਆ ਹੈਗਾ ਜਦੋਂ ਵੀ ਸਾਡੇ ਧਿਆਨ ਦੇ ਵਿੱਚ ਆਂਦਾ ਹੈਗਾ ਅਸੀਂ ਇਮੀਡੀਏਟਲੀ ਐਕਟ ਕਰਦੇ ਹੈਗੇ ਆ ਅੱਜ ਵੀ ਡੀਸੀ ਸਾਹਿਬ ਨੇ ਮੈਨੂੰ ਆਰਡਰ ਦਿੱਤੇ ਸੀਗੇ ਕਿ ਮੈਂ ਇੱਥੇ ਜਾ ਕੇ ਦੇਖ ਕੇ ਆਵਾਂ ਔਰ ਤੁਸੀਂ ਦੇਖ ਸਕਦੇ ਹੈਗੇ ਕਿ ਮੈਂ ਆਪਣੇ ਖੁਣ ਪਟਵਾਰੀ ਵੀ ਬੁਲਾਇਆ ਹੈਗਾ ਮੈਂ ਖੁਦ ਆਇਆ ਹੈਗਾ ਔਰ ਅਸੀਂ ਇਹ ਸ਼ੋਰ ਕਰਦੇ ਹੈਗੇ ਕਿ ਅਗਲੀ ਕਾਰਵਾਈ ਜਿਹੜੀ ਹੈਗੀ ਅਸੀਂ